ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਭਲਕੇ ਪੰਜਾਬ ਦੇ ਵਿੱਚ ਸੱਤਵੇਂ ਗੇੜ ਦੀਆਂ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਇੱਕ ਪਾਸੇ ਪ੍ਰਸ਼ਾਸਨ ਤੇ ਚੋਣ ਕਮਿਸ਼ਨ ਪੂਰੀ ਤਰ੍ਹਾਂ ਦੇ ਨਾਲ ਸਤਰਕ ਤੇ ਸਰਗਰਮ ਨਜ਼ਰ ਆ ਰਿਹਾ, ਉੱਥੇ ਹੀ ਸਖਤ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਨੇ ਤੇ ਅੱਜ ਆਪੋ ਆਪਣੇ ਚੋਣ ਅਮਲੇ ਦੇ ਨਾਲ ਜਿਹੜੇ ਬੂਥ ਵੱਖੋ ਵੱਖ ਅਧਿਕਾਰੀਆਂ ਨੂੰ ਸੌਂਪੇ ਗਏ ਨੇ, ਉਹ ਅੱਜ ਸ਼ਾਮ ਤੱਕ ਉਹਨਾਂ ਬੂਥਾਂ ਦੇ ਉੱਤੇ ਆਪਣੀ ਪਹੁੰਚ ਕਰਨਗੇ ਤੇ ਭਲਕੇ ਸਵੇਰੇ ਅੱਠ ਵਜੇ ਤੋਂ ਲੈ ਕੇ ਜਿਹੜੀ VOTING ਹੈ ਉਹ ਸ਼ੁਰੂ ਹੋ ਜਾਵੇਗੀ। ਗਰਮੀਆਂ ਨੂੰ ਮੁੱਖ ਰੱਖਦਿਆਂ ਖਾਸ ਧਿਆਨ ਵੀ ਰੱਖਿਆ ਗਿਆ, ਉੱਥੇ ਹੀ ਜਿਹੜੇ ਵਿਕਲਾਂਗ ਨੇ ਉਹਨਾਂ ਲਈ ਵੀ ਖਾਸ ਤੌਰ ਤੇ ਵੱਖੋ ਵੱਖਰੇ ਪ੍ਰਬੰਧ ਵੀ ਕੀਤੇ ਗਏ ਨੇ। ਪੰਜਾਬ ਦੇ ਵਿੱਚ ਸੱਤਵੇਂ ਗੇੜ ਦੇ ਆਖਰੀ ਗੇੜ ਦੀਆਂ ਇਹ ਚੋਣਾਂ ਹੋਣ ਜਾ ਰਹੀਆਂ ਨੇ ਤੇ ਸੱਤਵੇਂ ਗੇੜ ਦੀ ਚੋਣਾਂ ਹੀ ਪੰਜਾਬ ਦੀਆਂ ਹੀ ਚੋਣਾਂ ਹੋਣਗੀਆਂ ਤੇ ਇਸ ਦੇ ਨਾਲ ਹੀ ਕੁਝ ਹੋਰ ਵੀ ਥਾਵਾਂ ਨੇ ਜਿਸ ਥਾਂ ਦੇ ਉੱਤੇ ਇਹ ਚੋਣਾਂ ਹੋਣ ਜਾ ਰਹੀਆਂ ਨੇ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਵਿੱਚ ਕਿਸ ਦੀ ਫਤਿਹ ਹੋਵੇਗੀ, ਇਹ ਲੋਕਾਂ ਦੇ ਹੱਥ ਹੁਣ ਕਮਾਨ ਹੈ, ਕਿਹੜੀ ਪਾਰਟੀ ਨੂੰ ਲੋਕ ਚੁਣਨਗੇ। ਪਰੰਤੂ ਜੇਕਰ ਗੱਲ ਕੀਤੀ ਜਾਵੇ ਇਲੈਕਸ਼ਨ ਕਮਿਸ਼ਨ ਦੀ, ਤਾਂ ਇਲੈਕਸ਼ਨ ਕਮਿਸ਼ਨ ਜਦੋਂ ਤੋਂ ਕੋਡ ਆਫ ਕੰਡਕਟ ਲਾਗੂ ਹੋਇਆ ਉਦੋਂ ਤੋਂ ਹੀ ਸਰਗਰਮ ਤੇ ਸਖਤ ਨਜ਼ਰ ਆ ਰਿਹਾ ਹੈ ਤੇ ਜਿਹੜੇ ਵਿਅਕਤੀਆਂ ਦੇ ਵੱਲੋਂ ਅਣਗਹਿਲੀਆਂ ਵਰਤੀਆਂ ਜਾ ਰਹੀਆਂ ਨੇ ਉਹਨਾਂ ਦੇ ਉੱਤੇ ਐਫ ਆਈ ਆਰ ਵੀ ਦਰਜ ਕੀਤੇ ਗਏ ਨੇ। ਬੀਤੇ ਦਿਨ ਵੀ ਕੁਝ ਮਾਮਲੇ ਇਸੇ ਤਰ੍ਹਾਂ ਹੀ ਸਾਹਮਣੇ ਆਏ ਨੇ ਜਿੱਥੇ ਸ਼ਰਾਬ ਵੰਡਣ ਦੇ ਸਬੰਧ ਦੇ ਵਿੱਚ ਪੁਲਿਸ ਦੇ ਵੱਲੋਂ ਐਫ ਆਈ ਆਰ ਦਰਜ ਕੀਤੇ ਗਏ ਨੇ। ਉੱਥੇ ਹੀ ਅੱਜ ਆਪੋ ਆਪਣੇ ਜਿਹੜੇ ਬੂਥ ਨੇ ਉਹ ਪੋਲਿੰਗ ਜਿਹੜੇ ਏਜੰਟ ਨੇ ਉਹਨਾਂ ਦੇ ਮੱਦੇਨਜ਼ਰ ਅੱਜ ਸ਼ਾਮ ਤੱਕ ਸਾਰੀ ਟੀਮਾਂ ਉੱਥੇ ਪਹੁੰਚ ਜਾਣਗੀਆਂ। ਈ ਵੀ ਐਮ ਨੂੰ ਲੈ ਕੇ ਵੀ ਖਾਸ ਸੁਰੱਖਿਆ ਰੱਖੀ ਗਈ ਹੈ ਤੇ ਉੱਥੇ ਹੀ ਜਿਹੜੀ ਥਾਵਾਂ ਦੇ ਉੱਤੇ ਈ ਵੀ ਐਮ ਭੇਜੇ ਜਾ ਰਹੇ ਨੇ ਉੱਥੇ ਇਸ ਗੱਲ ਦਾ ਵੀ ਧਿਆਨ ਰੱਖਿਆ ਜਾ ਰਿਹਾ ਹੈ ਕਿ ਜੇਕਰ ਇੱਕ ਈ ਵੀ ਐਮ ਮਸ਼ੀਨ ਦੇ ਵਿੱਚ ਕੋਈ ਤਕਨੀਕੀ ਤੌਰ ਤੇ ਖਰਾਬੀ ਆਉਂਦੀ ਹੈ ਤਾਂ ਦੂਸਰੀ ਵੀ ਉਸ ਥਾਂ ਤੇ ਜਲਦ ਤੋਂ ਜਲਦ ਮੁਹੱਈਆ ਕਰਵਾਈ ਜਾਵੇਗੀ ਤੇ ਸਾਰੇ ਜਿਹੜੇ ਚੋਣ ਅਮਲੇ ਨੇ ਉਹਨਾਂ ਨੂੰ ਪੂਰੀ ਤਰ੍ਹਾਂ ਨਾਲ ਸਰਗਰਮ ਤੇ ਸਖਤ ਦਿਸ਼ਾ ਨਿਰਦੇਸ਼ ਚੋਣ ਕਮਿਸ਼ਨ ਦੇ ਵੱਲੋਂ ਜਾਰੀ ਕੀਤੇ ਗਏ ਨੇ। ਉੱਥੇ ਹੀ ਇੱਕ ਜੂਨ ਨੂੰ ਆਖਰੀ ਗੇੜ ਦੀਆਂ ਜਿਹੜੀਆਂ ਚੋਣਾਂ ਨੇ ਉਹ ਪੈਣ ਜਾ ਰਹੀਆਂ ਨੇ ਤੇ ਚਾਰ ਜੂਨ ਨੂੰ ਨਤੀਜੇ ਆਉਣਗੇ।
ਜਿਵੇਂ ਐਸ ਡੀ ਐਮ ਸਾਹਿਬ ਨੇ ਤੁਹਾਨੂੰ ਪਹਿਲੇ ਬਰੀਫ ਕੀਤਾ ਹੈ, ਇਹ 'ਚ ਕੋਈ ਸ਼ੱਕ ਨਹੀਂ, ਪਿਛਲੇ ਪਹਿਲੇ ਪੰਜ ਦਿਨ ਤੋਂ ਅਸੀਂ ਲਗਾਤਾਰ ਸੈਂਟਰ 'ਤੇ ਜਿਹੜਾ ਜਿੱਥੇ ਆ ਆਪਣਾ ਸਟਰੋਂਗ ਰੂਮ ਹੈ, ਇਹ ਤੋਂ ਇਲਾਵਾ ਜਿੰਨੇ ਸਾਡੇ ਪੋਲਿੰਗ ਬੂਥ ਬਣੇ ਨੇ, ਹਰ ਤਰ੍ਹਾਂ ਦਾ ਅਰੇਂਜਮੈਂਟ ਜਿਹੜਾ ਅਸੀਂ ਵੋਟਰ ਦੇ ਲਈ ਕੀਤਾ ਹੈ। ਉਸ ਤੋਂ ਇਲਾਵਾ ਜਿੰਨੇ ਬੂਥ ਨੇ ਇੱਥੇ ਪਾਰਟੀ ਜਿਹੜੀਆਂ ਅਸੀਂ ਡਿਸਪੈਚ ਕਰ ਦੇਣੀਆਂ ਬਾਰਾਂ ਵਜੇ ਤੱਕ ਲਾ ਕੇ ਡਿਊਟੀਆਂ। ਬਾਕੀ ਸੁਵਿਧਾ ਹਰ ਇੱਕ ਦਿੱਤੀ ਹੋਈ ਹੈ। ਤੁਸੀਂ ਦੇਖੋ ਪਿੱਛੇ ਇੱਥੇ ਵੀ ਸਾਰੇ ਅਰੇਂਜਮੈਂਟਸ ਕੀਤੇ ਹੋਏ ਨੇ, ਟੈਂਟ ਲੱਗੇ ਆ ਬਕਾਇਦਾ, ਕੂਲਰ, ਪੱਖੇ, ਪਾਣੀ ਦਾ ਅਰੇਂਜਮੈਂਟ, ਖਾਣ ਪੀਣ ਦਾ ਅਰੇਂਜਮੈਂਟ ਸਾਰਾ ਕੀਤਾ ਹੋਇਆ ਹੈ। ਅਤੇ ਇਹਦੇ ਵਿੱਚ ਇਹ ਸਾਰਾ ਕੁਛ ਇਸ ਲਈ ਕੀਤਾ ਹੈ ਮੇਨ ਕਿ ਇਹ ਜਿਹੜੀ ਲੋਕਤੰਤਰ ਹੈ, ਇਹਦੇ ਵਿੱਚ ਜਿਹੜਾ ਵੋਟਰ ਦਾ ਇਹ ਅਧਿਕਾਰ ਹੈ, ਉਹਨਾਂ ਨੂੰ ਇਹਦੀ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਉਹਨਾਂ ਦਾ ਫਿਊਚਰ ਹੈ, ਸਾਡਾ ਸਾਰਿਆਂ ਦਾ ਫਿਊਚਰ ਹੈ। ਇਸ ਲਈ ਮੇਰੀ ਇਹ ਰਿਕੁਐਸਟ ਵੀ ਹੈ ਸਾਰਿਆਂ ਨੂੰ, ਬਿਨਾਂ ਕਿਸੇ ਡਰ ਭੈ ਦੇ ਉਹ ਆਪਣੀ ਇਸ ਜਿਹੜਾ ਇਹ ਉਹਨਾਂ ਦਾ ਅਧਿਕਾਰ ਹੈ ਉਹਦੀ ਹਰ ਹਾਲਤ 'ਚ ਵਰਤੋਂ ਕਰਨ। ਇਹਦੇ 'ਚ ਕੋਈ ਢਿੱਲ ਮੱਠ ਜਾਂ ਲਾਪਰਵਾਹੀ ਟਾਈਪ ਜਾਂ ਸੁਸਤੀ ਨਾ ਦਿਖਾਉਣ ਵੀ ਚਲੋ ਕੋਈ ਗੱਲ ਨਹੀਂ ਜੇ ਨਹੀਂ ਪਾਈ ਵੋਟ। ਹੰਡਰਡ ਪਰਸੈਂਟ ਬੰਦੇ ਨੂੰ ਜਾ ਕੇ ਆਪਦੀ ਵੋਟ ਪਾਉਣੀ ਚਾਹੀਦੀ ਹੈ, ਆਪਦੇ ਫਿਊਚਰ ਬਣਾਉਣਾ ਚਾਹੀਦਾ ਹੈ, ਤਾਂ ਕਿ ਇਹ ਜਿਹੜਾ ਸਾਡਾ ਡੈਮੋਕ੍ਰੇਸੀ ਦਾ ਪਰਵ ਹੈ ਇਹ ਪੂਰਾ ਕਾਮਯਾਬ ਹੋਵੇ।
ਇੱਕ ਬੂਥ ਦੇ ਉੱਤੇ ਕਿੰਨੇ ਸੁਰੱਖਿਆ ਕਰਮੀ ਲਾਏ ਗਏ ਹੈਗੇ ਆ ਤਾਂ ਜੋ ਕਿਸੇ ਨੂੰ ਡਰ ਪੈ?
ਉਹ ਉਹਦੇ 'ਚ ਸ਼੍ਰੀਮਾਨ ਜੀ ਇਸ ਤਰ੍ਹਾਂ ਹੈ, ਹਰ ਜਿਹੜਾ ਸਾਡੇ ਬੂਥ ਹੈ, ਮੈਂ ਤੇ ਐਸ ਡੀ ਐਮ ਸਾਹਿਬ ਨੇ ਅਸੀਂ ਉਹਨਾਂ ਦੀ ਇੱਕ ਵਲਨਰੇਬਿਲਟੀ ਹੁੰਦੀ ਹੈ, ਉਹ ਮੈਪਿੰਗ ਹੈ, ਉਹ ਅਸੀਂ ਕੀਤੀ ਹੋਈ ਹੈ। ਇੱਕ ਸੌ ਨੱਬੇ ਬੂਥਾਂ ਦੇ ਵਿੱਚੋਂ ਸਾਡੇ ਪਚਾਸੀ ਬੂਥ ਸਾਡੇ ਇੱਦਾਂ ਦੇ ਜਿਹੜੇ ਅਸੀਂ ਵਲਨਰੇਬਲ ਹੈ। ਉਹ ਸਾਨੂੰ ਮਾਨਯੋਗ ਇਲੈਕਸ਼ਨ ਕਮਿਸ਼ਨ ਦਾ ਇੱਕ ਨੋਰਮ ਮਿਲਿਆ ਹੋਇਆ ਹੈ। ਨੋਰਮ ਦੇ ਮੁਤਾਬਕ ਅਸੀਂ ਉੱਥੇ ਫੋਰਸ ਪਲੱਸ ਸਾਡੇ ਸਿਵਲ ਦੇ ਜਿਹੜਾ ਸਟਾਫ ਹੈ ਅਸੀਂ ਡਿਪਲੋਏ ਕੀਤਾ ਹੋਇਆ।
ਕੋਈ ਸੰਵੇਦਨਸ਼ੀਲ ਬੂਥ ਵੀ ਹੈਗੇ ਆ ਇਸ ਤਰ੍ਹਾਂ ਦੇ ਕੋਈ?
ਆਹ ਵਲਨਰੇਬਲ ਜਿਹੜਾ ਕਿਹਾ ਮੈਂ, ਇਹ ਸੰਵੇਦਨਸ਼ੀਲ ਹੀ ਹੈ। ਪਚਾਸੀ ਜਿਹੜੇ ਹੈ ਨਾ ਜੀ, ਇਹ ਸੰਵੇਦਨਸ਼ੀਲ ਹੀ ਨੇ ਜੀ।